ਥਣ ਥਣ ਮਾਰ ਲਈ ਧਾਰਾਂ ਲੋਟ ਹੈ।
ਹਾਂ ਹਾਂ, ਮਾਰ ਲਾ, ਮਾਰ ਲਾ, ਮਾਰ ਲਾ, ਮਾਰ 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 ਧਾਰਾ ਮਾਰ।
ਤੋ ਤੋਰੀ ਇੱਧਰ ਨੂੰ ਤੋਰੀ, ਲਾਉਲ ਲੂਲ ਚ ਕੋਈ ਫਰਕ ਧਰਕ
ਲਓ ਲਓ, ਇੱਕੋ ਜਲਾਉਣ ਚ ਭੋਰਾ ਫਾਨੀ ਚੁੰਗਣ ਤਾਂ ਹੋ ਸਕਦਾ। ਮੈਂ ਤੜਕੇ ਮੇਮਣਾ ਥਰ ਖੁੱਲੇ ਜੇ ਫਿਰਦੇ ਰਹਿੰਦੇ ਆ।
ਲਓ ਜੀ, ਬੱਕਰੀ ਦੇਖੋ।
ਮਾਰ ਮਾਰ ਧਾਰਾ ਮਾਰ ਧਾਰਾ ਮਾਰ ਧਾਰਾ ਮਾਰ ਕੇ ਯਾਰ।
ਧਾਰ ਕੋਈ ਥਣ ਚ ਫਰਕ ਤਾਂ ਨਹੀਂ?
ਮੈਂ ਜਮੇ ਭੋਰਾ ਆਪਣੀ ਯਾਰ, ਕੋਈ ਰਾਤ ਬੱਕਰੀ ਦਾ ਹੋ।
ਅੱਛਾ ਅੱਛਾ, ਉਹ ਲੈ ਸਮਾਰ ਕੇ ਬਣਾ ਲੋ, ਉਹ ਉਹੀ ਜਕੇ ਜੇ ਰਹਿੰਦੇ ਹੋ।
ਹਾਂ, ਬਣਾ ਲਓ, ਬਣਾ ਲਓ, ਬਾਈ ਬਣਾ ਲਓ।
ਲੈ ਉਹ ਮੇਰੇ ਡਰਦੇ ਹੋ ਤੁਸੀਂ ਕਾਸੇ? ਹੂੰ, ਕੋਈ ਮਾਰਦਾ ਤੁਹਾਡੇ?
ਮਾਰ ਮਾਰ ਧਾਰਾ ਮਾਰ, ਵੇਖ ਲੈ, ਵੇਖ, ਚੈੱਕ ਕਰ।
ਅਹ, ਦੇਖੋ ਜੀ,
ਥੱਲੇ ਛੱਡ ਕੇ ਦਿਖਾ ਦੋ।
ਥੋੜਾ ਜਿਹਾ ਮੈਨੂੰ ਪਹਿਲੇ ਚ ਲੱਗਿਆ ਮਾੜਾ ਮੋਟਾ ਚੁੰਗਣ ਚ।
ਨਹੀਂ ਨਹੀਂ, ਮਾੜਾ ਮੋਟਾ ਉਹ ਮਾੜਾ ਮੋਟਾ। ਹਾਂ, ਚੁੰਗਣ ਹੋ ਸਕਦਾ, ਉਹ ਤਾਂ ਕੋਈ ਭਰ ਫਰਕ ਨਹੀਂ।
ਅੱਛਾ ਕਪਾਸ ਵਾਲਾ
ਬੱਚਾ ਇਹਦਾ, ਬੱਚਾ ਇਹਦਾ।
ਹਾਂ ਹਾਂ, ਪਾਠਾ ਮਤਲਬ
ਕੀ ਮੰਗਦੇ ਕੀ ਹੋ ਜੀ?
ਹੈ ਜੋ ਜਿੰਨੇ ਦੀ ਲੱਗਦੀ ਆ।
ਲੈ ਯਾਰ ਰਾਜੂ, ਯਾਰ ਤੈਨੇ ਵੱਢਿਆ ਕੁਛ।
ਮੈਂ ਨਹੀਂ ਲੈਣੀ, ਮੈਂ ਤੈਨੂੰ ਦੋਣੀ ਹੈ, ਚੇ ਉਹ ਲੈ ਲੈ, ਚੇ ਉਹ ਲੈ ਲੈ, ਚੇ ਇਹ ਲੈ ਲੈ,
ਕੋਈ ਲੈ ਲੈ, ਚੱਲ ਕੋਈ ਨਹੀਂ।
ਨਹੀਂ ਨਹੀਂ, ਕਹਿੰਦਾ ਕਹਿੰਦਾ ਮਾਰ ਮਾਰ ਧਾਰਾ ਮਾਰ।
ਕੋਈ ਲੈ ਲੈ। ਆਪਣਾ ਤਾਂ ਜਿਹੜਾ ਕੰਮ ਹੈ ਦੋਣ ਦਾ,
ਮਾਰ ਮਾਰ ਯਾਰ, ਨੰਬਰ ਲੈ ਜੀ।
ਉਧਰੋਂ ਉਧਰ ਦਬਾਤੀਆਂ, ਉਧਰੋਂ ਉਧਰ ਦਬਾਤੀਆਂ
ਚੱਲ ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ ਸਾਨੂੰ। ਚੱਲ ਉਹਦਾ ਯਾਰ ਆਪਣਾ ਸੌਦਾ ਰਲੇ ਦਾ, ਸੰਨ ਰਲੇ ਦਾ।
ਹੈ।
ਇੱਥੋਂ ਵਧੀਆ ਬਣਦੀ।
ਨਹੀਂ, ਕੀ ਕੁਛ ਮੰਗਦੇ ਹੋ? ਬੋਲ ਬਾਈ, ਮੈਂ ਬਾਅਦ ਨਾਲ ਝੋਲਾ, ਤੂੰ ਇੱਧਰ ਵੇਖ ਯਾਰ, ਕਰ ਲੈ ਗੱਲ ਤੇ ਗੱਲ
ਨਾ ਕੋਈ ਨਾ,
ਉਹ ਬਾਈ ਕੀ ਮੰਗਦਾ ਹੈ?
ਕਰ। ਛੱਡ ਦੇ ਝੋਲਾ, ਮੈਂ ਆਪੇ ਬਸ।
ਪੈਂਤੀ ਹਜ਼ਾਰ ਰੁਪਇਆ ਦੂਜੇ ਸੂਏ ਪੱਠ, ਛੇ ਦੰਦ ਪੱਠ।
ਉਹ ਬਾਈ ਤੂੰ ਦੱਸ ਮੈਨੂੰ ਉਰੇ ਆ ਕੇ, ਉਰੇ ਆ,
ਉਧਰ ਪਰਲੇ ਪਾਸੇ
ਬੱਚਾ ਛੱਡ ਕੇ ਦਿਖਾ ਦਿੰਦੇ, ਪੱਠ ਛੱਡ ਕੱਢੀ, ਪੱਠ
ਮੰਗੀ ਜਾਣ ਦੇ ਪੈਂਤੀ, ਉਰੇ ਆ ਜਾ,
ਦਿਖਾਈਓ।
ਪੱਠ ਵੀ ਦਿਖਾਉਣਾ ਦਿਖਾਉਣਾ। ਹਾਂ, ਤੇ ਕੱਢੀ ਪੱਠ ਫੇਰ ਮੁੱਲ ਤੂੰ ਥੱਲੇ ਛੱਡ ਕੇ ਦਿਖਾ ਕੇ ਚੱਲ।
ਉਰੇ ਆ ਜਾ ਬਾਈ, ਉਰੇ
ਪੈਂਤੀ ਹਜ਼ਾਰ
ਪਾ
ਆ ਜਾ,
ਰੁਪਇਆ ਮੰਗਿਆ ਬਾਈ।
ਦੇ, ਪਾ ਦੇ, ਉਹ ਤਾਂ ਕੋਈ ਛੱਡ ਬੱਕਰੀ ਦਾ ਬੱਕਰੀ ਦਾ ਜਾ ਜਾ ਜਾ।
ਮੰਗੀ ਜਾਣ ਆ ਜਾ ਭਾਈ। ਫਿਰ ਝਾਕੜ ਮਾਰਾਂ ਲੈ ਲੈ, ਅਠਾਰਾਂ ਲੈ ਲੈ, ਵੀਹ ਲੈ ਲੈ, ਉੱਨੀ, ਉਹਦਾ ਫਾਇਦਾ ਨਹੀਂ। ਇੱਕ ਚ ਤੈਨੂੰ ਮੈਂ ਤਾਂ ਰੋਗ ਜਾ ਵੜਤਾ ਵੀ ਭਾਈ ਇੱਕੀ ਬਾਈ ਦੀ ਕਹਿੰਦੇ ਨੇ ਵੀ ਦੇਣੀ ਹੈ ਜੀ।
ਠੀਕ ਹੈ।
ਦੱਸ ਹੁਣ ਕੀ ਕਰਾਂ,
ਨਹੀਂ ਹੋਣੀ ਯਾਰ, ਨਹੀਂ ਹੋਣੀ ਨਹੀਂ ਬਾਈ।
ਹੋਊ ਕਿੱਥੇ?
ਤੀਹ ਤੂੰ ਦੇ ਨੇੜੇ ਸੀ, ਪੱਚੀ ਤਾਂ ਤੁਰੀ ਆਉਂਦੀ ਹੁਣ ਵੇਚਦੇ ਨੇ ਪੱਚੀ ਤੀਹ ਨੂੰ।
ਮੈਂ ਮੈਂ ਇੰਨੇ ਤਾਂ ਮੰਗੇ ਸੀਗੇ ਤੁਸੀਂ, ਤੀਹ ਤਾਂ ਮੰਗੇ ਸੀਗੇ।
ਕਿੰਨੇ ਮੰਗੇ ਸੀ?
ਪੈਂਤੀ ਮੰਗਿਆ ਸੀ।
ਨਹੀਂ ਨਹੀਂ ਮੰਗੇ ਪੈਂਤੀ
ਪੈਂਤੀ ਮੰਗੇ।
ਨਹੀਂ ਝੂਠ ਨਹੀਂ ਬੋਲਦੇ
ਪੈਂਤੀ ਹਜ਼ਾਰ।
ਪੈਂਤੀ ਮੰਗਿਆ, ਪੈਂਤੀ।
ਨੇ, ਪੈਂਤੀ ਮੰਗਿਆ,
ਆਪਾਂ ਜਿਹੜੀ ਗੱਲ ਜਵਾਬ ਜੁਗੇ ਦੇ
ਕਿਉਂਕਿ ਇੱਕੀ ਬਾਈ ਦੀ ਤਾਂ ਨਹੀਂ ਏਡੀ ਗੈਂ ਵਰਗੀ ਬੱਕਰੀ ਹੋਣੀ।
ਐਡੀ ਬੱਕਰੀ। ਹਾਂ, ਉਹੀ ਤਾਂ ਗੱਲ ਹੈ, ਕਿੱਡੀ ਬੱਕਰੀ ਬੱਚਾ ਜਿਵੇਂ
ਤੇ ਬਾਕੀ ਦੇਖ ਲਓ ਜੇ ਸਮਝ ਚ ਹੈ ਤੁਹਾਡੇ ਭਾਈ, ਕੋਈ ਆਪਾਂ ਧੱਕਾ ਨਹੀਂ ਕਰਦੇ ਤੁਹਾਡੇ ਨਾਲ।
ਪੱਚੀ ਬੱਕਰੀਆਂ ਦਾ ਤਾਂ
ਪੁੱਗਦੀ ਹੈ ਲੈ ਲਓ, ਨਹੀਂ ਕੋਈ ਗੱਲ ਨਹੀਂ।
ਪੰਜਾਂ ਪੰਜਾਂ ਬੱਕਰੀਆਂ ਦਾ ਪੱਚੀ ਪੱਚੀ ਹਜ਼ਾਰ ਤਾਂ ਇਹਦੇ ਨਾਲ ਪੰਜਾਂ ਬੱਕਰੀਆਂ ਮੇਰੀਆਂ ਚਾਰ ਹੋਰ ਵੇਚਦੀਆਂ, ਪੱਚੀ ਪੱਚੀ ਹਜ਼ਾਰ ਹੁਣ ਤਾਂ ਕਹਿੰਦੇ ਪੰਜੇ ਦੇ ਲਾ।
ਵਪਾਰੀ ਬਹੁਤ ਆ ਹੁਣ ਬੱਕਰੀ ਦਾ, ਬੱਕਰੀ ਦਾ ਵਪਾਰੀ ਬਹੁਤ ਹੈ।
ਹਾਂ,
ਆ ਮਹੀਨੇ ਗਾਹਾਂ ਗਾਹਾਂ ਬੱਕਰੀਆਂ ਹੀ ਲੈਣ ਵਾਲੇ ਨੇ।
ਉਹਦੇ ਇੱਥੇ ਬੰਦਾ ਉਹ ਮਾਰਿਆ ਤੂੰ ਆ ਦੇਖੀ।
ਮੌਸਮ ਖੁੱਲ ਗਿਆ ਨਾ,
ਦੇਖੋ ਦੇਖੋ ਬਣਾਓ ਜੀ ਉੱਤੇ।
ਐਂ ਫੇਰਦਾ ਸੀ ਉਹ, ਮੈਂ ਘਰੇ ਜਾ ਕੇ ਦੇਖਿਆ ਮੱਛੇ ਪਈ ਹੋਏ।
ਫਿਰ ਐ ਤਾਂ ਨਹੀਂ ਨਾ ਬਣਨੀ ਜੇ ਤੱਕ ਸਾਈ ਕੱਢ, ਜੇ ਤੇਰਾ ਦਿਲ ਮੰਨਦਾ ਹੈ।
ਨੌ ਹੁਣ ਨਹੀਂ।
ਦੇਖਾ ਪੱਚੀ ਆਹ ਬਾਈ ਤੱਕ ਤਾਂ ਨਹੀਂ ਬਣਨੀ ਨਾ, ਇਹਦੀ ਤੀਹ ਦੀ ਹੈ ਕਿ ਮੰਗੀ ਤੀਹ ਜਾਵੇ ਅਗਲਾ, ਹਿਸਾਬ ਨਾਲ ਕਰਦਾ ਨੇ ਕੰਮ।
ਪਤਾ ਪਤਾ ਫਿਰ ਵੀ ਪੰਜ ਘੱਟ ਆਇਆ ਵੀ ਇਹਦਾ ਵੀ ਚੱਲ ਜਲ ਜਾਣੀ ਆ ਤੇ
ਕਿਵੇਂ?
ਸਾਡੀ ਵੀ ਕੋਈ ਦਿਹਾੜੀ ਬਣੇ, ਤੜਕੇ ਤੇ ਤੁਹਾਡੇ ਨਾਲ ਫਿਰਦੇ ਆ।
ਯਾਰ ਇਹ ਤੋਂ ਪੁੱਛਣਾ ਭੁੱਲ ਗਿਆ।
ਸਤਿ ਸ੍ਰੀ ਅਕਾਲ ਜੀ।
ਥੋੜਾ ਬੋਣੀ ਦਾ ਕਰ ਬੋਣੀ ਦਾ ਕਰਕੇ ਅਸੀਂ ਥੱਲੇ ਆਏ ਵੀ ਬੋਣੀ ਕਰ ਲਈਏ।
ਅੱਛਾ, ਜਾ ਵੀ ਹੈ। ਅੱਛਾ।
ਹਾਂ, ਤੁਹਾਨੂੰ ਇੰਨੇ ਦੀ ਕਿਹਾ ਵੀ ਹਾਂ, ਬੋਣੀ ਦਾ ਹੁੰਦਾ ਆਪਾਂ ਨੂੰ, ਚੱਲ ਬੋਣੀ ਹੋ ਜੇ।
ਨਹੀਂ ਨਹੀਂ, ਠੀਕ ਹੈ ਗੱਲ ਆ।
ਹੈਂ? ਹਾਂ।
ਕਰੀਏ ਕੁਛ।
ਅੱਛਾ ਜੀ।
ਦੇਖ ਲਓ, ਮੈਂ ਤਾਂ ਲਾਤਾ ਬਾਈ।
ਤੇਈ ਹਜ਼ਾਰ ਦੀ ਦੇ ਭਾਈ, ਹੋਰ ਦੇਣੀ ਕਿੰਨੇ ਦੀ ਹੈ?
ਤੇਈ ਹਜ਼ਾਰ ਰੁਪਏ ਲਾ।
ਇਹ ਕਹਿੰਦਾ ਉਹ ਨੇੜੇ ਹੋ।
ਨਹੀਂ, ਤੇਈ ਦੀ ਨਹੀਂ ਹੋਣੀ, ਤੀਹ ਤੋਂ ਥੱਲੇ ਆ ਕੇ ਗੱਲ ਕਰ ਜੇ ਹੁਣ ਬੱਕਰੀ ਵੇਚਣੀ ਹੈ ਤਾਂ।
ਚੱਲ ਕੋਈ ਨਹੀਂ ਫਿਰ ਮੈਂ ਮੈਂ ਤਾਂ ਸਾਰੀਆਂ ਤੈਨੂੰ ਵੇਚਣ ਦੀ ਖਾਤਰ ਹੀ ਲਿਆਂਦੀ ਆ, ਹੋਰ ਕਿਹੜਾ ਆਪਾਂ ਇੱਥੇ ਹੁਣ ਡਰਾਮਾ ਕਰਾਉਣਾ ਸੀ ਇਹਦਾ ਵਿਚਾਰੀ ਦਾ।
ਥਣ ਦੇਖ, ਤੂੰ ਕਹਿੰਦਾ ਬੱਚਾ ਚੁੰਗਿਆ, ਮੈਨੂੰ ਲੱਗਿਆ ਮਾੜਾ ਜਿਹਾ ਦਬਿਆ ਹੋਇਆ, ਪਰ
ਮੈਂ
ਗੱਲ ਕੀ ਆ, ਇੱਥੇ ਹੁੰਦਾ।
ਕੋਈ ਨਹੀਂ, ਮੈਂ ਉਹਨਾਂ ਦਾ ਪੇਟਾ ਭਰਤਾ ਵੀ ਚੁੰਗ ਵੀ ਸਕਦਾ ਹੈ। ਕੋਈ ਵੱਡੀ ਗੱਲ ਨਹੀਂ।
ਹੁਣ ਹੁਣ ਲਾ ਲਾ
ਥਣ ਥੁਣ ਦੀ ਝੋਲਾ ਖੁੱਲ ਗਿਆ, ਚੁੰਗ ਵੀ ਜਾਵੇ ਥੱਲਿਓਂ ਦੀ ਗੱਡੀ 'ਚ। ਲੈ ਉਹਨਾਂ ਕਰ ਸਾਈ, ਹੱਥ ਕਰ ਕਰ।
ਸਾਈ ਤਾਂ ਤੇਰੇ ਤੇ ਪੰਮੇ ਹਾਂ ਲੈ।
ਪੂਰੀ ਚੌਵੀ ਹਜ਼ਾਰ ਦੀ ਬੱਕਰੀ ਵੇਚਤੀ ਤੇਰੀ।
ਨਹੀਂ ਜੀ, ਨਹੀਂ।
ਦੇ ਦੇ ਓ ਦੇ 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 ਦੇ। ਕਿਉਂ ਬੋਣੀ ਕਰ ਲੈ,
ਮੈਂ ਕਿਹਾ ਨਹੀਂ ਕੋਈ ਨਾ।
ਬੋਣੀ ਕਰ ਲੈ।
ਕੋਈ ਨਾ, ਬੋਣੀ ਤਾਂ ਫਿਰ ਆਪਾਂ ਬੋਣੀ ਦਾ ਮਾਰੇ ਤਾਂ ਸਾਡੇ ਲੈ, ਕੋਈ ਨਹੀਂ, ਫੜ ਲਾ ਸਾਈ, ਸਾਈ ਫੜ ਲਾ, ਸਾਈ ਫੜ ਲਾ, ਕੋਈ ਨੀ।
ਹੋਰ ਇੱਕੋ ਹੀ ਦੱਸ ਦੇ ਮੈਨੂੰ ਆਖਰੀ ਹੁਣ।
ਮੈਂ ਯਾਰ ਇੱਕੋ ਹੀ ਗਿਆ ਜੀ, ਬੜਾ ਪਕਾਈ ਅੱਠ ਬਹੁਤ ਚੰਗੀ ਹੈ ਯਾਰ ਬੱਕਰੀ ਤਾਂ ਅੱਠ ਵੱਧੂ।
ਨਾ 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 ਨਾ, ਉਹ ਤੂੰ ਇੱਕੋ ਹੀ ਦੱਸ ਦੇ ਗੁਰੂਆ।
ਇੱਕੋ ਹੀ ਦੱਸਿਆ।
ਨਾ ਕਿਉਂ ਤੜਕੇ ਉਹਨੇ ਤੜਕੀ
ਹਾਂ। ਨਹੀਂ ਨਹੀਂ ਕੋਈ
ਬਾਤ ਨਹੀਂ ਇਹ ਚੱਕਰ ਪੈਂਦਾ ਹੋਣਾ ਬਾਜ ਦਾ ਉਹ।
ਦੱਸ ਦੇ।
ਤੇ ਉਹ
ਤੇ ਕਿੰਨੀਆਂ ਨੇ?
ਇੱਕੋ ਹੀ ਹੈ ਜੀ ਆਹ ਬੱਕਰੀ।
ਕਿਹੜੀ?
ਹਾਂ, ਬੱਕਰੀ
ਕੀ ਮੰਗਦੇ ਹੋ ਤੁਸੀਂ?
ਮੰਗੇ ਤਾਂ ਪੈਂਤੀ ਹਜ਼ਾਰ ਹੈ ਜੀ।
ਸੂਈ ਹੋਈ ਹੈ?
ਹਾਂ ਹਾਂ, ਸੱਜਰ ਆ।
ਬੱਚੀ ਹੈ ਥੱਲੇ।
ਅੱਛਾ ਅੱਛਾ, ਇੱਕੋ ਹੀ।
ਹਾਂ।
ਦੱਸ ਛੱਡ ਦਾ ਛੱਡ ਦੇ, ਬੱਕਰੀ ਨਾ ਹੁਣ ਪੱਚੀ ਦੀ ਬੱਕਰੀ।
ਨਹੀਂ ਹੁਣ ਨਹੀਂ ਨਹੀਂ ਨਹੀਂ।
ਉਹ ਛੱਡ ਯਾਰ ਅੜੀ ਨੂੰ। ਦੇ ਦੇ।
ਨਹੀਂ ਨਾ, ਪੱਚੀ ਵਾਲੀ ਹੁੰਦੀ ਹੋਏ ਜੀ ਬੱਕਰੀ ਤੋਂ ਆਪ ਹੀ ਇਹਨੇ ਸੋਚ ਕਰਨਾ।
ਉਹ ਦੇ ਦੇ।
ਉਹ ਨਹੀਂ ਦੇ ਦੇਣਾ, ਆਪਾਂ ਵੇਚਣ ਦੀ ਖਾਤਰ ਹੁਣ ਬੱਚੇ ਲੈ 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 ਫੜ।
ਨਹੀਂ ਜੀ, ਨਹੀਂ ਨਹੀਂ।
ਦੇ ਦੇ ਯਾਰ, ਕਿਉਂ ਖਾਲੀ ਤੜਕੀ ਉਹ ਤੂੰ ਪੈਸੇ ਕੱਢ ਯਾਰ।
ਨਹੀਂ ਨਹੀਂ, ਇੰਨੇ ਦੀ ਪੈਸੇ ਨੂੰ ਕੀ ਆ, ਹੋਣੀ ਨਹੀਂ।
ਪੈਸੇ ਨੇ ਕਿਹੜੇ ਭੱਜ ਜਾਂਦੇ ਹੋ ਤੁਸੀਂ?
ਨਹੀਂ ਦਿੰਦਾ ਬੱਚੇ
ਪੱਚੀ।
ਤੇਰੀ ਜਬਰਾ ਹੁਣ ਉਹ ਵੀ ਨਹੀਂ ਮਾਰਨੇ ਜ਼ਿਆਦਾ।
ਨਹੀਂ, ਕੋਈ ਨਹੀਂ, ਕੋਈ ਨੀ, ਪੈਸੇ ਹਾਂ।
ਚਾ ਬਾਰੀ ਮਾਰਨਾ। ਹਾਂ
ਤਾਂ ਲਾਤਾ ਰੇਟ।
ਆ ਕਿਹਨੂੰ ਸੂਆ ਇਹਦਾ?
ਦੂਜਾ ਸੂਆ ਜੀ, ਦੂਜੇ ਸੂਏ ਸੂਆ।
ਹਾਂ, ਲੈ ਲੈ ਫਿਰ।
ਫੋਟੋਆਂ ਹੀ ਨੇ, ਡੱਬੀ ਜਿਹੀ ਕਿੱਥੋਂ ਆਉਣੀ ਇੱਥੇ?
ਹੂੰ, ਬੱਕਰੀ।
ਡੱਬੀ ਆ।
ਇਹ ਤਾਂ ਫਿਰ ਹਾਂ, ਉਹ ਬੱਚਾ ਜਿਹਾ ਐਵੇਂ ਲੱਗਦਾ ਹੀ ਨਹੀਂ ਇਹਦਾ।
ਲੈਣੇ ਵੀ ਢੱਡ ਚ ਬੱਕਰੀ ਦਾ ਚਾਹ ਹੋ ਗਿਆ। ਇਹਦਾ ਇਹ ਬੱਚੇ ਦੇ ਮਗਰ ਲੱਗੇ ਵਾਲੇ ਨੂੰ ਕਹਿੰਦਾ ਬੱਚਾ ਹੈ,
ਇੱਕ ਤਾਂ ਇਹ ਹੁੰਦਾ ਨਾ ਵੀ ਦੋ ਬ- ਬੱਚੇ ਹੁੰਦੇ, ਬੱਚਾ ਸੋਹਣਾ ਹੁੰਦਾ, ਫੇਰ ਤਾਂ ਚਲੋ ਗੱਲ ਵੱਖਰੀ ਹੈ।
ਬੱਚਾ ਤਾਂ ਫੇਰ ਆਉਂਦਾ।
ਉਹ ਛੱਡ ਕੇ ਵੇਖਿਓ।
ਇਹ ਵੱਡੇ ਬੱਚੇ ਵਾਲੀ ਲੈ ਲਾ, ਉਹ ਲੈ ਲਾ ਵੱਡੇ ਬੱਚੇ, ਉਹ ਬਰਾਬਰ ਹੀ
ਨਹੀਂ, ਉਹ ਲਾ ਲਾ- ਉਹ ਲਾ ਕੇ ਵੇਖਿਓ ਬੱਚਾ।
ਬੱਚਾ ਲੈ ਲੈ।
ਚੱਲ ਫਿਰ ਗਾਹਾਂ ਚੱਲ ਚੱਲੀਏ ਕਲੈਣੇ ਉਸ ਪੰਗਾ।
ਛੱਡ ਦੇ ਬੱਚਾ, ਚਲੋ ਛੱਡ ਦੇ ਕਿਹੜਾ ਬੱਚਾ।
ਨਹੀਂ,
ਚੱਲ ਆ ਜਾ ਫਿਰ।
ਸੌਦਾ ਰਹਿ ਗਿਆ ਵਿੱਚ ਹੀ।
ਹਾਂ ਫਿਰ ਛੱਡ, ਕੋਈ ਵੀ ਨੁਕਸ ਨਹੀਂ ਇਹ ਚ। ਕੱਕੜੀ ਵਰਗੀ ਬਿਊਟੀ ਆ, ਨਾ ਥਣ ਚ ਨੁਕਸ ਨਾ ਹੋਰ।
ਬੱਕਰੀ ਦੇ ਮੰਮੇ ਦੇ ਇਹਨਾਂ ਦੇ।
ਉੱਥੇ ਜਾ ਕੇ ਤਾਂ ਉਹਦੇ ਨਾਲ ਪੰਗਾ ਲੈ ਲਿਆ।
ਇਹ ਹੈ ਕਿੰਨੀ?
ਓਏ ਉਮਰ ਤਾਂ ਤੈਨੂੰ ਦੰਦ ਦਿਖਾਵਾਂਗੇ। ਲੈ ਛੇ ਦੰਦ ਹੈ, ਨਵੀਂ ਐ ਜਮਾ ਨਵੀਂ।
ਹਾਂ, ਛੇ ਦੰਦ।
ਲੈ
ਬੱਚਾ ਕੀ ਪੱਠ ਹੈ ਕਿ ਬੱਕਰਾ ਹੈ?
ਬੱਕਰਾ ਜੀ।
ਬੱਕਰਾ ਹੈ।
ਪਰਸੋਂ ਸੂਈ ਐ ਕੱਲ।
ਕੱਲ ਸੂਈ ਹੈ ਜੀ, ਕੱਲ ਕੱਲ ਤੜਕੇ ਇਹ ਜੇ ਬਣੀ ਸੂਈ ਹੈ।
ਲਓ ਜੀ, ਬੱਕਰੀ ਦੇਖ ਸਕਦੇ ਹੋ ਤੁਸੀਂ।
ਉਹ ਦੇਖਿਓ, ਇਹ ਬੱਚਾ ਰਲਦਾ ਦੇਖਿਓ, ਬਲੈਕ ਹੈ ਯਾਰ, ਹਨਾ?
ਆਹੀ ਹੁੰਦਾ।
ਹੈ।
ਕਰ ਪਸੰਦ।
ਉਹ ਵੀ ਕਾਲੇ ਕਲਰ ਦਾ ਪਿਆ।
ਫਿਰ ਕਾਲਾ ਦੇ ਤਾਂ ਕੀ ਮਾੜਾ ਹੋ ਗਿਆ, ਆਪਦਾ ਤਾਂ ਕਲਰ ਵਧੀਆ ਦਾ।
ਕਾਲੇ ਤਾਂ ਬਥੇਰੇ ਹੈ।
ਕਾਲੇ ਵਾਲੇ ਉੱਥੇ ਹੈਗੇ।
ਕਾਲਾ ਬਾਈ ਭਰਿਆ ਪਿਆ ਕਰ।
ਵਧੀਆ ਸੁੱਖ ਸਾਖ ਨੂੰ ਦਿੱਤਾ ਜਾਂਦਾ ਕਿਸੇ ਨੂੰ।
ਐਡ ਆ ਗਈ ਵਿੱਚ।
ਫਿਰ ਬਾਦਲ ਮਾ ਦਬਾ ਦਨੇ ਬੱਚਾ
ਚੱਲ ਬਸ ਕਾ ਕਰ
ਹੋਰ ਦਬਾ ਦਨੇ ਕਿਸੇ ਬੱਕਰੀ ਦਾ ਬੱਚਾ ਹੋਰ ਲਾ ਲੈ ਥੱਲੇ। ਹੋਰ ਕੀ ਕਰ ਸਕਦਾ ਮੈਂ, ਆਹੀ ਕਰ ਸਕਦਾ।
ਠੀਕ ਹੈ ਨਾ।
ਆ ਗਿਆ
ਬਿਨਾਂ ਬੱਚੇ ਤੋਂ ਦਵਾ ਦੇ ਰਾਜੂ।
ਉਹ ਬਿਨਾਂ ਨੂੰ ਗਾਲਾਂ ਦੇ ਕੇ ਲੋਕ ਵੀਡੀਓ ਦੇਖ।
ਹੋਤਾ ਹੈ ਯਾਰ। ਪਤਾ ਜਬ ਲੱਗੀ ਦੂਰ ਵਗ ਜੂ।
ਪੁਰਾਣਾ ਪਾਪੀ ਹੋ ਗਿਆ ਤੂੰ।
ਉਹ ਨਹੀਂ ਆਈ, ਨਹੀਂ ਪਤਾ ਵੀ ਉੱਥੇ ਵਗ ਜੂ ਬੋਲ।
ਹੈਂ? ਹਾਂ, ਕਿੱਧਰ ਲੱਗੇ ਹੋ? ਹਾਂ ਦੱਸ ਬਾਈ,
ਉਹ ਨਹੀਂ ਬਾਈ।
ਨਹੀਂ ਪਸੰਦ? ਚੱਲ ਕੋਈ ਗੱਲ ਨਹੀਂ ਭਾਈ।
ਆ ਯਾਰ।
ਇਹਦਾ ਪੰਦਰਾਂ ਗਾਹਾਂ ਕੰਮ ਕਰ, ਮੇਰੇ ਪਿੰਡ ਦੇ ਬੰਦੇ ਨੇ, ਸ਼ਰਮ ਮੰਨ।
ਹੋਰ ਚੀਜ਼ ਹੈ। ਤੂੰ ਵੇਖ ਲੈ, ਚੀਜ਼ ਹੈ ਫਿਰ ਪਾ ਯਾਰ ਅੱਜ ਤੁਸੀਂ ਦੱਸ ਦੇ ਕੋਈ।
ਰੋਜ਼ ਇਹ ਚੀਜ਼ਾਂ ਦਾ ਮੁੱਲ ਹੈ, ਮੈਨੂੰ ਕਿੱਦੇ ਸਿਖਾਉਣਾ ਹੈ?
ਤੈਨੂੰ ਤਾਂ ਸਿਖਾਉਣ ਦੀ ਲੋੜ ਨਹੀਂ, ਪਰ ਤੂੰ ਆਪ ਹੀ ਦੱਸ ਦੇ। ਤੂੰ ਤਾਂ ਸਿੱਖਿਆ ਸਿਖਿਆ ਹੀ, ਤੂੰ ਤਾਂ ਸਿੱਖਿਆ ਸਿੱਖਿਆ ਹੀ ਹੈ।
ਰੋਜ਼ ਮਿਲਦੇ ਹੋ ਤੁਸੀਂ ਮੈਨੂੰ, ਕੋਈ ਸ਼ਰਮ ਮੰਨੋ, ਸ਼ਰਮ ਮੰਨੋ ਕੁਛ।
ਤੂੰ ਬਸ ਕਦਰ ਕਰ ਲੈ ਪੱਠ ਦੀ।
ਮੈਂ ਕਦਰ ਕਰ ਲਈ।
ਸਿੰਘਾ ਤੋਂ ਦੇਖ ਇੱਧਰ ਉਰੇ ਆ ਬੜਾ, ਤੂੰ ਉਰੇ ਆ, ਇੱਧਰ ਆਹੋ।
ਹਮੇਂ ਤਾਂ ਪਤਾ ਵੀ ਕਿੰਨੇ ਦੀ ਆ ਜਾ। ਹਾਂ ਦੱਸ।
ਕਿਵੇਂ ਵਧੀਆ ਬਣੀ ਹੈ, ਤੂੰ ਦੱਸ ਦੇ ਭਾਈ।
ਆਉਂਦੀ ਜਮਾ ਕਾਲੀ ਪੁੱਠੇ ਤਵੇ ਵਰਗੀ, ਫਿਰ ਤਾਂ ਆਪਾਂ ਕਰਦੇ ਕੁਛ ਨਾ ਕੁਛ। ਮੇਨ ਵੀ ਨੀ, ਨਾ ਤਾਂ ਬੀਟਲ ਹੈ ਨਾ ਕੋਈ ਕੁਆਲਿਟੀ ਜੇ ਡੱਬੇ ਰੰਗ ਚ।
ਉਹ ਉੱਥੇ ਵਗ ਜਾ ਤੂੰ ਵੀ, ਉੱਥੇ ਵਗ,
ਡੱਬਾ ਰੰਗ ਨਾਲ ਵੇਖ।
ਕੋਈ ਨਾ ਕੋਈ ਨਾ, ਸਾਹਮਣੇ ਆ ਮੈਂ।
ਉੱਥੇ ਜਾ।
ਹੈਂ?
ਛੇ ਹਜ਼ਾਰ ਦਵਾ ਦਿਆਂ ਤੈਨੂੰ।
ਨਹੀਂ ਨਹੀਂ, ਆਹ ਦੀ ਬਾਲੀ
ਕਿੰਨੇ ਦੀ ਲਈ ਆਪਦੀ ਵਾਲੀ?
ਹੈ ਬਾਲੀ ਹੈ ਸਾਡੇ ਅੱਠ ਦਾ ਆਪ ਲਈ।
ਇਮਾਨਦਾਰੀ ਤੋਂ ਦੱਸ।
ਮਗਰੋਂ ਇਧਰ ਨੂੰ ਮੜੇ।
ਫਿਰ ਤੈਂ ਲੈ ਲਈ, ਇਹ ਤਾਂ ਨਹੀਂ ਨਾ ਲੈਂਦੇ
ਹਾਂ, ਆ ਪਰ ਨਾ ਲੈਣਾ ਆਪਾਂ ਆਪਦੇ ਸਮਝ ਨਾਲ ਲਈਏ। ਹਾਂ, ਅਸੀਂ ਆਪ।
ਤੇ ਤੈਨੂੰ ਬਚਣਾ ਕੁਛ ਨਹੀਂ ਇਹਦੇ ਚ ਅੱਜ।
ਆਹ ਆ ਗਈ।
ਹਾਂ, ਨਾ ਬੱਚੇ ਫਿਰ ਹੋਰ।
ਆਹ ਦੇਖ ਸਕਦੇ ਹੋ ਬਈ, ਆਹ ਪੱਠ ਆ ਗਈ।
ਹਾਂ,
ਮਹਾਰਾਸ਼ਟਰ ਵਾਲਾ।
ਪ੍ਰਕਾਸ਼ ਤਾਂ ਮੰਗਦਾ ਸੀ, ਬਾਕੀ ਸਾਡੇ ਕੋਲ ਘਰੇ ਗਾ।
ਹੂੰ ਹੂੰ ਦੱਸ।
ਦੱਸ ਦੇ ਤੂੰ, ਅੱਜ ਤਾਂ ਦੱਸਦਾ ਤੈਨੂੰ।
ਹੂੰ।
ਸਾਢੇ ਛੇ ਦੀ ਦੇਣੀ ਹੈ।
ਨਹੀਂ ਨਹੀਂ ਨਹੀਂ, ਕਿੱਥੇ।
ਚੱਲਦੇ ਨੇ ਰੋਜ਼।
ਆਹੀ ਆਪਣੇ ਕੋਲ ਵੀ ਇੰਨਾ ਜੀ ਹੈ।
ਆਪਣੇ ਤਾਂ ਰੋਜ਼ ਹੀ ਟਰਾਲੀ ਚੱਲਦੇ ਨੇ। ਮੈਂ ਮੰਡੀਆਂ ਦਲਾਲੀ ਕਰਦਾ, ਤੁਸੀਂ ਮਾਲ ਵੇਚਦੇ ਹੋ।
ਹਾਂ, ਪਰ ਚਾਹ ਵੀ ਤਾਂ ਗੱਲ ਆ, ਜੇ ਆਪਾਂ ਨੂੰ ਕੋਈ ਬਚਾ ਹੀ ਨਾ ਫਾਇਦਾ। ਹਾਂ, ਰੰਗ ਵੀ ਹੱਟ ਪੈ ਕਾਲੀ ਹੁੰਦੀ ਜਗ੍ਹਾ।
ਦੇਖ ਲੈ ਜੇ ਦੇਣੀ ਹੈ।
ਨਹੀਂ।
ਹੈਂ, ਹੋਰ ਕਿੰਨੇ ਦੀ ਦੇਣੀ ਹੈ?
ਗਿਆਰਾਂ ਦੀ ਲਾਇਆ ਤੂੰ।
ਕੋਈ ਗਿਆਰਾਂ ਦੀ ਨਹੀਂ ਵਿਕਦੀ। ਲੈ ਪੂਰੀ ਸੱਤ ਹਜ਼ਾਰ ਦੀ ਦੇ ਮੇਮ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਨਾ ਬਸ ਪਰ ਆਪਾਂ ਨੂੰ ਦੱਸਤਾ ਆਪਾਂ ਤੈਨੂੰ।
ਪੁੱਛੇ ਵੀ ਨਹੀਂ ਬੰਦੇ ਮੈਨੇ। ਨੇਮ ਦਵਾ ਲੈ।
ਬਸ ਕਰ, ਬਸ ਕਰ, ਉਹ ਆਂਦੇ ਮਹਿੰਗੀ ਹੋ ਜੂਗੀ।
ਉਹ ਦੇ ਦੇ ਯਾਰ।
ਨਹੀਂ ਬਾਈ ਯਾਰ, ਤੈਨੂੰ ਦੱਸ ਢਿੱਡ ਦੀ ਗੱਲ ਹੀ ਦੱਸਤੀ ਜਦੋਂ ਇਹ ਉੱਤੇ।
ਰਾਜੂ ਕਹਿੰਦਾ ਦੇ।
ਜ਼ਮੀਨ ਨਹੀਂ ਦਿੰਦੇ ਇਸ ਬਾਬਾ। ਫਿਰ ਤੂੰ ਸਸਤੀ
ਇਹ ਰੰਗ
ਮਾਈਕ ਲੱਗਿਆ ਹੋਇਆ
ਤਾਂ ਨਹੀਂ।
ਕਾਲਾ, ਰੰਗ ਕਾਲਾ ਨਹੀਂ ਹੈਗਾ ਤਾਂ ਡੱਬੀ ਹੈ ਨਾ ਤਾਂ ਬੀਟਲ ਚਾਹੇ
ਮੇਰੇ ਇੱਥੇ।
ਅੱਬੂਗਾ ਚੱਲੀ ਜਾਂਦੇ ਬਸ।
ਬੀਟਲ ਵੀ ਹੈਗੀ ਪਿਓਰ ਤਾਂ ਵੀ ਦੇਸੀ ਜੀ ਹੈ।
ਹੈਲੋ, ਮੈਂ ਚੈੱਕ।
ਚਲੋ ਤਾਂ ਬੀਟਲਾ ਚਾਹੇ ਨਾ ਹੈ, ਸੋਨਾ ਚਾਹੇ ਮਿੱਟੀ ਹੈ, ਮੈਂ ਤਾਂ ਸੌ ਕੁਛ ਕਹੂੰਗਾ ਇਹਨੂੰ।
ਇਹ ਤਾਂ ਆਖੂਗਾ ਉਹਨਾਂ ਨੇ ਸੌਦਾ ਲੈਣ ਮਾਰ। ਇਹ ਤਾਂ ਆਖੂਗਾ, ਇਹਨੂੰ ਤਾਂ ਵੀ ਸਸਤੀ ਮਿਲੇ, ਬੀਟਲ ਨਹੀਂ ਹੈ ਨਹੀਂ।
ਨਾ ਮੇਰੇ ਪੁੱਛ ਲੈ ਇਹਨੂੰ, ਮੇਰੇ ਕੋਲ ਤਾਂ ਬੱਕਰੀ ਹੈਗੀ ਨਾ, ਪੁੱਛ ਲੈ ਕਿੰਨੇ ਬੱਕਰੀਆਂ ਨੇ,
ਹਾਂ, ਇਹ ਤਾਂ ਹਾਂ ਹਾਂ।
ਮੈਂ ਪਾਉਂਦਾ
ਬੱਕਰੀਆਂ ਨੇ।
ਇਹਦੇ ਤਾਂ ਵਾਧੂ ਨੇ ਬੱਕਰੀਆਂ।
ਮੈਂ ਤਾਂ ਮੁੰਡਿਆਂ ਨੂੰ ਦਵਾਉਣ ਵਾਸਤੇ ਆਇਆ।
ਕੁਆਲਿਟੀ ਦਾ ਮਾਈਕ ਆ।
ਨਾ ਨਾ ਕੁਆਲਿਟੀ ਨਹੀਂ
ਕਿੰਨੇ ਦੀ ਦੇਣੀ ਇੱਕੋ ਦੱਸ ਦੇ।
ਤੈਨੂੰ ਤਾਂ ਕਹਿ ਬਾਹਰ ਤੂੰ ਘੱਟ
ਆਵਾਜ਼ ਉਹ ਵੀ ਕਰਦਾ ਇਹ।
ਨਾ ਨਾ ਨਾ, ਦੱਸ ਦੇ, ਦੱਸ ਦੇ, ਦੱਸ ਦੇ।
ਨਹੀਂ।
ਮੇਰਾ ਨਾਲ ਮੈਂ ਕੱਢ ਲੈਣਾ,
ਜਮਾ
ਮਹਿੰਗੀ ਐ ਇੰਨੇ ਦੀ।
ਬੁਰਾ ਲੱਗਦਾ ਮੇਰਾ ਮੈਂ
ਮਹਿੰਗੀ ਆਪ ਲਈ ਬੈਠੇ, ਮਹਿੰਗੀ ਫਿਰ ਕੀ ਕਰੀਏ?
ਫਿਰ ਬੱਕਰੀ ਦਵਾ ਦੇਣਾ ਇਹਨਾਂ ਨੂੰ ਦੋ ਹਜ਼ਾਰ ਹੋਰ ਪਾ ਕੇ।
ਵਧੀਆ ਫਿਰ ਜਮਾਂ ਚੰਗੀ ਆਹ ਸੰਗਲ ਵਾਲੀ ਬੱਕਰੀ ਲੈ ਜਾਓ, ਨਾਲੇ ਬੱਚੇ ਦੇਊਗੀ।
ਕਿਉਂ ਜੀ, ਫਿਰ ਕੀ ਫਾਇਦਾ?
ਇਹ ਲੈ ਜਾਓ, ਜ਼ਰੂਰੀ ਪਾਠੀ ਲੈਣੀ।
ਚਲ ਹੋਰ ਦੇਖਦੇ ਹਾਂ। ਦੇ ਲੈ, ਸੱਤ ਹਜ਼ਾਰ ਦੀ ਦੇਣੀ ਹੈ।
ਹਾਂ, ਨਾਲੇ ਵੀ ਨਹੀਂ ਨਾ, ਦੋ ਵੀਹ ਦਿਨਾਂ ਰੌਣਕ ਲਾ ਦੂ ਨਾਲੇ।
ਕਿਉਂ ਬਈ? ਸੱਤ ਦੀ,
ਨਹੀਂ।
ਸਾਢੇ ਸੱਤ ਦੀ, ਪੂਰੀ ਅੱਠ ਦੀ ਦਿੰਨੇ।
ਹੂੰ।
ਜਾ ਭੱਜ ਜਾ।